ਲੁਧਿਆਣਾ ਦਾ ਚੋਣ ਕਮਿਸ਼ਨ ਸੋ ਰਿਹਾ ਕੁੰਭਕਰਨ ਦੀ ਨੀਂਦ। ਕਾਂਗਰਸ ਦੇ ਉਮੀਦਵਾਰ ਰਾਜਾ ਵੜਿੰਗ ਦੇ ਲੱਗੇ ਬੋਰਡ ਅਤੇ ਪੋਸਟਰਾਂ ਤੇ ਨਹੀਂ ਲੱਗੀ ਕੋਈ ਚੁਣਾਵ ਆਯੋਗ ਦੀ ਕੋਈ ਮੋਹਰ। ਲੁਧਿਆਣਾ ਲੋਕ ਸਭਾ ਹਲਕੇ ਦੇ ਉਮੀਦਵਾਰ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਅੱਜ ਆਪਣਾ ਰੋਡ ਸ਼ੋਅ ਕੱਢਣ ਵਾਸਤੇ ਸਮਰਾਲਾ ਚੌਂਕ ਵਿਖੇ ਆਪਣੀ ਪਹਿਲੀ ਚੁਣਾਵੀ ਯਾਤਰਾ ਸ਼ੁਰੂ ਕੀਤੀ, ਜਿੱਥੇ ਤੁਹਾਨੂੰ ਦੱਸ ਦਈਏ ਕਿ ਰਾਜਾ ਵੜਿੰਗ ਤੇ ਲੁਧਿਆਣਾ ਕਾਂਗਰਸ ਦੇ ਪ੍ਰਧਾਨ ਸੰਜੇ ਤਲਵਾੜ ਅਤੇ ਕਈ ਉੱਘੇ ਆਗੂ ਵੀ ਪਹੁੰਚੇ। ਸਮਰਾਲਾ ਚੌਕ ਤੇ ਬੋਰਡ ਤੇ ਬੈਨਰ ਲਗਾਏ ਗਏ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ City Home News ਦੇ ਕੈਮਰੇ ਦੇ ਮਾਧਿਅਮ ਦੇ ਰਾਹੀਂ ਦਿਖਾ ਰਹੇ ਹਾਂ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬੋਰਡ ਅਤੇ ਬੈਨਰਾਂ ਤੇ ਵੱਲੋਂ ਚੋਣ ਕਮਿਸ਼ਨ ਵੱਲੋਂ ਕੋਈ ਵੀ ਮਨਜ਼ੂਰੀ ਜਾਂ ਮੋਹਰ ਹੈ ਜੋ ਦਿਖਾਈ ਨਹੀਂ ਦਿੰਦੀ ਹੈ। ਤੁਸੀਂ ਕੈਮਰੇ ਰਾਹੀਂ ਤਸਵੀਰਾਂ ਵੇਖ ਸਕਦੇ ਹੋ। ਸਮਰਾਲਾ ਚੌਕ ਦੇ ਸਾਈਡ ਤੇ ਲੱਗੇ ਯੂਨੀਪੋਲ ਉੱਤੇ ਬਹੁਤ ਵੱਡਾ ਬੋਰਡ ਹੈ ਜੋ ਲੱਗਿਆ ਹੋਇਆ ਹੈ। ਇਸ ਦੇ ਨਾਲ ਹੀ ਜੋ ਬਲੂ ਕਲਰ ਦਾ ਸਾਈਨ ਬੋਰਡ ਹੈ, ਜਿਸ ਨੂੰ ਵੇਖ ਕੇ ਲੋਕ ਡਾਇਰੈਕਸ਼ਨ ਦੇਖਦੇ ਨੇ, ਦਿਸ਼ਾਵਾਂ ਦੇਖਦੇ ਨੇ, ਉਹ ਸਾਈਨ ਬੋਰਡ ਵੀ ਢੱਕ ਦਿੱਤਾ ਗਿਆ ਹੈ ਇਸ ਬੋਰਡ ਦੇ ਨਾਲ। ਤਸਵੀਰਾਂ ਤੁਹਾਡੇ ਸਾਹਮਣੇ ਨੇ, ਤੁਸੀਂ ਵੇਖ ਸਕਦੇ ਹੋ ਸਾਡੇ ਕੈਮਰੇ ਦੇ ਮਾਧਿਅਮ ਰਾਹੀਂ ਕਿ ਕਿਸ ਤਰੀਕੇ ਦੇ ਨਾਲ ਸਾਈਨ ਬੋਰਡ, ਜੋ ਕਿ ਬਲੂ ਕਲਰ ਦਾ ਸਾਈਨ ਬੋਰਡ ਹੈ, ਜਿਸ ਤੇ ਲੋਕ ਦਿਸ਼ਾਵਾਂ ਪਤਾ ਕਰ ਲੈਂਦੇ ਨੇ ਕਿ ਕਿੱਧਰ ਨੂੰ ਜਾਣਾ ਹੈ। ਲੋਕਾਂ ਨੂੰ ਕਾਫੀ ਸਮੱਸਿਆ ਆ ਰਹੀ ਹੈ ਤੇ ਸਾਈਨ ਬੋਰਡ ਵੀ ਢੱਕ ਦਿੱਤਾ ਗਿਆ ਹੈ। ਸੋ ਇਸ ਤੋਂ ਇਲਾਵਾ ਸਮਰਾਲਾ ਚੌਂਕ ਤੇ ਜੋ ਟ੍ਰੈਫਿਕ ਜਾਮ ਹੈ ਕਾਫੀ ਜ਼ਿਆਦਾ ਹੋਇਆ, ਜਿਸ ਨਾਲ ਲੋਕਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਹੈ ਜੋ ਕਰਨਾ ਪਿਆ। ਤਸਵੀਰਾਂ 'ਚ ਦੇਖੋ ਕਿਸ ਤਰੀਕੇ ਦੇ ਨਾਲ ਲੋਕੀ ਖੱਜਲ ਖੁਆਰ ਹੈ ਜੋ ਹੋ ਰਹੇ ਨੇ। ਟ੍ਰੈਫਿਕ ਬੁਰੀ ਤਰ੍ਹਾਂ ਦੇ ਨਾਲ ਉਲਝਿਆ ਹੋਇਆ ਹੈ, ਲੋਕ ਪਰੇਸ਼ਾਨ ਹੋ ਰਹੇ ਸਨ।